ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਵਿਖੈ ਵਿਖ ਖਾਈ। ਮਾਇਆ ਮੋਹ ਭਰਮ ਪੈ ਭੁੱਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ, ਤਿਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਖੋ ਸਰਣਾਈ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਨ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਕਾਮ ਕ੍ਰੋਧ ਲੋਭ ਝੂਠ ਨਿੰਦਾ, ਇਨ ਤੇ ਆਪ ਛਡਾਵੋ। ਇਹ ਭੀਤਰ ਤੀ ਇਨ ਕੋ ਡਰੋ, ਆਪਨ ਨਿਕਟ ਬੁਲਾਵੋ। ਕਾਮ ਕ੍ਰੋਧ ਲੋਭ ਝੂਠ ਨਿੰਦਾ, ਇਨ ਤੇ ਆਪ ਛਡਾਵੋ। ਇਹ ਭੀਤਰ ਤੇ ਇਨ ਕੋ ਡਰ, ਆਪਨ ਨਿਕਟ ਬੁਲਾਵੋ। ਆਪਣੀ ਬਿਦ ਆਪ ਜਨਾਵੋ, ਹਰ ਜਨ ਮੰਗਲ ਗਾਵੋ। ਰਹਾਉ। ਬਿਸਰ ਨਾਹੀ ਕਬਹੂ ਹੀਏ ਤੇ, ਇਹ ਬਿਦ ਮਨ ਮਹਿ ਪਾਵੋ। ਗੁਰ ਪੂਰਾ ਭੇਟਿਓ ਵਡ ਭਾਗੇ, ਜਨ ਨਾਨਕ ਕਤਹਿ ਨ ਧਾਵ। ਗੁਰ ਪੂਰਾ ਭੇਟਿਓ ਵਡ ਭਾਗੇ, ਜਨ ਨਾਨਕ ਕਤਹਿ ਨ ਧਾਵ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਅੱਜ ਦਾ hukamnama ਸਾਹਿਬ ਉਹਦੇ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ ਛੇ ਸੌ ਸਤਾਰਾਂ ਅੰਗ ਦੇ ਉੱਤੇ ਸੁਭਾਏਮਾਨ ਸੋਰਠ ਮਹੱਲਾ ਪੰਜਵਾਂ, ਸੋਰਠ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਇਹ ਬਾਣੀ ਹੈ। ਆਓ ਰਲ ਮਿਲ ਕੇ ਗੁਰੂ ਸਾਹਿਬ ਦੇ ਬਚਨਾਂ ਦੇ ਨਾਲ ਆਪਾਂ ਜੁੜਦੇ ਹਾਂ ਕਿ ਸਾਨੂੰ ਅੱਜ ਕੀ ਸਮਝਾਉਣਾ ਚਾਹੁੰਦੇ ਆ। ਪਹਿਲੀਆਂ ਹੀ ਪੰਕਤੀਆਂ ਦੇ ਵਿੱਚ ਗੁਰੂ ਸਾਹਿਬ ਨੇ ਪੰਜ ਜਿਹੜੇ ਸਾਡੇ ਅੰਦਰ ਵਿਕਾਰ ਚੱਲ ਰਹੇ ਨੇ ਉਹਨਾਂ ਦੀ ਗੱਲ ਕੀਤੀ ਹੈ। ਕਾਮ, ਕ੍ਰੋਧ, ਲੋਭ, ਝੂਠ, ਨਿੰਦਾ, ਇਨ ਤੇ ਆਪ ਛਡਾਵੋ। ਕਹਿੰਦੇ ਜਿਹੜਾ ਬੰਦਾ ਕਾਮੀ ਹੋ ਜੇ, ਜਿਹੜਾ ਬੰਦਾ ਕ੍ਰੋਧੀ ਹੋ ਜੇ, ਜਿਹੜਾ ਬੰਦਾ ਲੋਭ ਲਾਲਚੀ ਹੋ ਜੇ, ਜਿਹੜਾ ਬੰਦਾ ਝੂਠ ਬੋਲਣ ਦਾ ਆਦੀ ਹੋ ਜੇ, ਜਿਹੜਾ ਬੰਦਾ ਨਿੰਦਿਆ ਕਰਨ ਦਾ ਆਦੀ ਹੋ ਜੇ, ਕਹਿੰਦੇ ਇਹ ਛੱਡ ਨਹੀਂ ਸਕਦਾ। ਸਾਰੇ ਜਿੰਨੇ ਵੀ ਵਿਕਾਰ ਨੇ ਕਹਿੰਦੇ ਛੱਡ ਨਹੀਂ ਸਕਦਾ ਬੰਦਾ। ਜੇ ਛੱਡੇ ਜਾਣਗੇ ਤਾਂ ਕਿਵੇਂ ਛੱਡੇ ਜਾਣਗੇ? ਇਨ ਤੇ ਆਪ ਛਡਾਵੋ। ਕਿ ਗੁਰੂ ਸਾਹਿਬ ਦੇ ਅੱਗੇ ਬੇਨਤੀ ਕਰੀਏ ਕਿ ਸੱਚੇ ਪਾਤਸ਼ਾਹ ਇਹਨਾਂ ਨੂੰ ਸਾਡੇ ਅੰਦਰੋਂ ਕੱਢ ਦਿਓ।
ਖਤਮ ਤੇ ਹੋਣੇ ਨਹੀਂ। ਵੇਖੋ ਦੇ ਇਹ ਜਿਹੜੇ ਸਾਡੇ ਅੰਦਰ ਇਹ ਵਿਕਾਰ ਨੇ, ਇਹ ਕਦੇ ਖਤਮ ਤੇ ਹੋਣੇ ਨਹੀਂ। ਨਿਯਮ ਦੇ ਵਿੱਚ ਇਹ ਜ਼ਰੂਰ ਚੱਲ ਪੈਂਦੇ ਆ, ਜੇ ਨਿਯਮ 'ਚ ਚੱਲ ਜਾਣ ਤਾਂ ਸਾਰਾ ਕੁਝ ਠੀਕ ਹੁੰਦਾ। ਜਿਸ ਤਰ੍ਹਾਂ ਅੱਗ ਹੈ, ਅੱਗ ਦੇ ਨਾਲ ਸਾਡੇ ਕਿੰਨੇ ਕੰਮ ਸਵਰਦੇ ਆ ਜੀ। ਰਸੋਈ ਦਾ ਸਾਰਾ ਕੰਮ ਅੱਗ ਦੇ ਨਾਲ ਹੁੰਦਾ, ਪਰ ਅੱਗ ਉਹ ਨਿਯਮ 'ਚ ਚੱਲ ਰਹੀ ਹੈ ਤਾਂ ਸਾਰੇ ਕੰਮ ਸਵਰਦੇ ਆ। ਜਿੱਦੇ ਅੱਗ ਨੇ ਨਿਯਮ ਤੋੜਤਾ, ਕਹਿੰਦੇ ਸਾਰਾ ਕੁਝ ਖਤਮ ਕਰ ਦੇਣਾ। ਉਸੇ ਤਰ੍ਹਾਂ ਹੀ ਇਹ ਵਿਕਾਰ ਨੇ ਸਾਡੇ ਅੰਦਰ, ਕਾਮ, ਕ੍ਰੋਧ, ਲੋਭ, ਝੂਠ, ਨਿੰਦਾ, ਇਨ ਤੇ ਆਪ ਛਡਾਵੋ। ਸੱਚੇ ਪਾਤਸ਼ਾਹ, ਮੇਰੀ ਤੇ ਤੁਹਾਡੇ ਅੱਗੇ ਅਰਦਾਸ ਹੈ, ਮੇਰੀ ਤੇ ਤੁਹਾਡੇ ਅੱਗੇ ਅਰਜ਼ੋਈ ਹੈ, ਬੇਨਤੀ ਹੈ ਕਿ ਇਹ ਇਹਨਾਂ ਤੇ ਤੁਸੀਂ ਆਪ ਮੈਨੂੰ ਛਡਾ ਲਓ, ਮੈਨੂੰ ਇਹਨਾਂ ਦੇ ਵਿੱਚੋਂ ਬਾਹਰ ਕੱਢ ਲਓ। ਕਈ ਬੰਦੇ ਕੀ ਹੁੰਦਾ, ਦੇਸ਼ ਛੱਡ ਕੇ ਦੂਸਰੇ ਦੇਸ਼ 'ਚ ਚਲੇ ਜਾਂਦੇ ਐ, ਪਰ ਗੁਰੂ ਸਾਹਿਬ ਕਹਿੰਦੇ ਦੇਸ਼ ਛੋੜ ਪਰਦੇਸੈ ਧਾਇਓ, ਪੰਚ ਚੰਡਾਲ ਨਾਲੇ ਲੈ ਜਾਇਓ। ਕਹਿੰਦੇ ਦੇਸ਼ ਵੀ ਛੱਡਿਆ ਤੇ ਪੰਜਾਂ ਨੂੰ ਫਿਰ ਨਾਲ ਲੈ ਗਿਆ। ਕਈਆਂ ਨੇ ਵੇਖਿਆ ਕਿ ਘਰ ਛੱਡ ਦਿੰਨੇ ਆ, ਜੰਗਲਾਂ 'ਚ ਜਾ ਕੇ ਭਗਤੀ ਕਰਦੇ ਆ, ਕਹਿੰਦੇ ਇਹਨਾਂ ਤੋਂ ਫੇਰ ਖਹਿੜਾ ਛੁੱਟ ਜਾਊਗਾ। ਗੁਰੂ ਸਾਹਿਬ ਕਹਿੰਦੇ ਗ੍ਰਹਿ ਤਜ ਬਨ ਖੰਡ ਜਾਈਐ, ਚੁਨ ਖਾਈਐ ਕੰਦਾ, ਅਜੋ ਵਿਕਾਰ ਨਾ ਛੋਡਈ ਪਾਪੀ ਮਨ ਮੰਦਾ। ਕਹਿੰਦੇ ਇਹ ਇਸ ਤਰ੍ਹਾਂ ਛੁੱਟਦੇ ਨਹੀਂ ਹੈਗੇ। ਜੇ ਬੰਦਾ ਕਵੇ ਗ੍ਰਹਿ ਤਜ ਕਿ ਘਰ ਨੂੰ ਛੱਡ ਦਈਏ, ਗ੍ਰਹਿ ਤਜ ਬਨ ਖੰਡ ਜਾਈਐ, ਜੰਗਲਾਂ 'ਚ ਜਾ ਕੇ ਬਹਿ ਜੇ, ਬਨ ਖੰਡ ਜਾਈਐ ਚੁਨ ਖਾਈਐ ਕੰਦਾ, ਕਿ ਜਿਹੜੀਆਂ ਗਾਜਰਾਂ ਨੇ ਮੂਲੀਆਂ ਨੇ ਇਹ ਖਾ ਕੇ ਗੁਜ਼ਾਰਾ ਕਰੇ, ਚੁਨ ਖਾਈਐ ਕੰਦਾ, ਅਜੂ ਵਿਕਾਰ ਨਾ ਛੋਡਈ ਪਾਪੀ ਮਨ ਮੰਦਾ। ਕਹਿੰਦੇ ਇਹ ਜਿਹੜਾ ਮਨ ਹੈ ਇਹ ਵਿਕਾਰਾਂ ਦਾ ਖਹਿੜਾ ਹੀ ਨਹੀਂ ਛੱਡਦਾ। ਇਹ ਵਿਕਾਰਾਂ ਦੇ ਵਿੱਚ ਇੰਨਾ ਖੱਚਤ ਹੋ ਗਿਆ ਕਿ ਇਹਨਾਂ ਨੂੰ ਛੱਡ ਨਹੀਂ ਸਕਦੇ। ਜੇ ਛੱਡੇ ਜਾ ਸਕਦੇ ਐ ਤਾਂ ਗੁਰੂ ਦੇ ਨਾਲ ਜੁੜ ਕੇ ਛੱਡੇ ਜਾ ਸਕਦੇ ਐ। ਇਨ ਤੇ ਆਪ ਛਡਾਵੋ, ਇਹ ਭੀਤਰ ਤੇ ਇਨ ਕੋ ਡਾਰੋ, ਆਪਨ ਨਿਕਟ ਬੁਲਾਵੋ। ਭੀਤਰ ਹੁੰਦਾ ਹਿਰਦਾ, ਕਿ ਮੇਰੇ ਹਿਰਦੇ ਦੇ ਵਿੱਚੋਂ ਇਹਨਾਂ ਨੂੰ ਕੱਢ ਦਿਓ। ਇਹ ਭੀਤਰ ਤੇ ਇਨ ਕੋ ਡਾਰੋ, ਬਾਹਰ ਕੱਢ ਦਿਓ। ਆਪਨ ਨਿਕਟ ਬੁਲਾਵੋ, ਕਿ ਤੁਹਾਡਾ ਜਿਹੜਾ ਬਚਨ ਹੈ ਉਹ ਮੇਰੇ ਹਿਰਦੇ 'ਚ ਟਿਕ ਜੇ, ਭਾਵ ਕਿ ਗੁਰੂ ਸਾਡੇ ਹਿਰਦੇ 'ਚ ਆ ਜੇ। ਆਪਨ ਨਿਕਟ ਬੁਲਾਵੋ, ਇਹ ਭੀਤਰ ਤੇ ਇਨ ਕੋ ਡਾਰੋ, ਇਹਨਾਂ ਨੂੰ ਕੱਢ ਦਿਓ ਸੱਚੇ ਪਾਤਸ਼ਾਹ ਜੇ, ਮੇਰੇ ਹਿਰਦੇ 'ਚ ਫਿਰ ਤੁਸੀਂ ਆ ਜਿਓ। ਆਪਣੀ ਵਿਦ ਆਪ ਜਨਾਵੋ, ਇਹ ਵਿਦ ਤਰੀਕਾ ਇਹ ਆਪਣੀ ਜਿਹੜੀ ਬੁੱਧ ਹੈ ਉਹਨੂੰ ਤੁਸੀਂ ਤਰੀਕਾ ਦੇ ਦਿਓ ਕਿ ਮੈਂ ਤੁਹਾਨੂੰ ਜਾਣ ਸਕਾਂ। ਅਜੇ ਤੱਕ ਅਸੀਂ ਗੁਰੂ ਨੂੰ ਜਾਣ ਨਹੀਂ ਸਕੇ। ਕਿੰਨਿਆਂ ਸਾਲਾਂ ਤੋਂ ਅਸੀਂ ਗੁਰੂ ਕੋਲ ਆ ਰਹੇ ਹਾਂ, ਪਰ ਅਜੇ ਤੱਕ ਅਸੀਂ ਗੁਰੂ ਨੂੰ ਜਾਣ ਨਹੀਂ ਸਕੇ ਕਿ ਗੁਰੂ ਹੈ ਕੀ ਚੀਜ਼। ਬਸ ਮੱਥਾ ਟੇਕਿਆ ਤੇ ਘਰੇ ਚਲੇ ਗਏ ਆ, ਗੁਰੂ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਗੁਰੂ ਸਾਹਿਬ ਸਾਨੂੰ ਕਹਿੰਦੇ ਕੀ ਨੇ। ਆਪਣੀ ਵਿੱਧ ਕਿ ਆਪਣਾ ਤਰੀਕਾ ਸਾਨੂੰ ਦੇ ਦਿਓ, ਆਪ ਜਨਾਵੋ, ਕਿ ਫਿਰ ਅਸੀਂ ਤੁਹਾਨੂੰ ਜਾਣ ਸਕਾਂਗੇ ਜੇ ਤੁਸੀਂ ਸਾਨੂੰ ਤਰੀਕਾ ਦੇ ਦਿਓ। ਹਰ ਜਨ ਮੰਗਲ ਗਾਵੋ। ਫਿਰ ਹੋਣਾ ਕੀ ਹੈ, ਜਦੋਂ ਗੁਰੂ ਨੇ ਤਰੀਕਾ ਦਿੱਤਾ ਫਿਰ ਹਰ ਜਨ ਮੰਗਲ ਗਾਵੋ, ਫਿਰ ਹਰ ਟਾਈਮ ਉਸ ਪਰਮਾਤਮਾ ਦੇ ਗੀਤ ਗਾਏ ਜਾਣਗੇ। ਬਾਹਰੀ ਗੀਤ ਨਹੀਂ ਜੀ, ਉਹ ਜਿਹੜੇ ਬਾਹਰਲੇ ਗੀਤ ਨੇ ਉਹਨਾਂ ਦੇ ਬਾਬਤ ਤੇ ਗੁਰੂ ਸਾਹਿਬ ਕਹਿੰਦੇ ਮੇਰੇ ਮੋਹਣ ਸ਼ਰਵਣੀ ਇਹ ਨਾ ਸੁਣਾਏ, ਸਾਕਤ ਗੀਤ ਨਾਦ ਧੁਨ ਗਾਵਤ ਬੋਲਤ ਬੋਲ ਆ ਜਾਏ। ਬਾਹਰੀ ਜਿਹੜੇ ਗੀਤ ਨੇ ਉਹ ਤੇ ਇਸੇ ਤਰ੍ਹਾਂ ਲੰਘ ਜਾਣੇ ਜਿਵੇਂ ਹਵਾ ਦਾ ਬੁੱਲਾ ਲੰਘਦਾ। ਪਰ ਜੇ ਅਸੀਂ ਗੁਰੂ ਦੇ ਗੀਤ ਗਾਵਾਂਗੇ ਨਾ ਜੇ, ਗੁਰੂ ਦੇ ਗੀਤ ਸਾਡੇ ਜੀਵਨ ਨੂੰ ਬਦਲ ਕੇ ਰੱਖ ਦੇਣਗੇ, ਸਾਡਾ ਜੀਵਨ ਬਹੁਤ ਸੋਹਣਾ ਹੋ ਜਾਣਾ। ਰਹਾਉ। ਵਿਸਰ ਨਾਹੀ ਕਬੂ ਹੀਏ ਤੇ ਇਹ ਵਿਧ ਮਨ ਮਹਿ ਪਾਵੋ। ਕਹਿੰਦੇ ਇਹ ਤਰੀਕਾ ਵੀ ਮੈਨੂੰ ਦੇ ਦਿਓ ਸੱਚੇ ਪਾਤਸ਼ਾਹ ਜੀ ਕਿ ਮੇਰੇ ਅੰਦਰੋਂ ਕਦੇ ਤੁਸੀਂ ਵਿਸਰੋ ਨਾ। ਵਿਸਰ ਨਾਹੀ ਕਬੂ ਹੀਏ ਤੇ, ਹੀਏ ਭਾਵ ਹਿਰਦਾ, ਕਿ ਮੇਰੇ ਹਿਰਦੇ ਦੇ ਅੰਦਰੋਂ ਮੇਰੇ ਅੰਦਰ ਕਦੇ ਵੀ ਤੁਹਾਡੀ ਯਾਦ ਭੁੱਲੇ ਨਾ, ਹਰ ਟਾਈਮ ਮੈਂ ਤੁਹਾਨੂੰ ਯਾਦ ਕਰਦਾ ਰਵਾਂ। ਵਿਸਰ ਨਾਹੀ ਕਬੂ ਹੀਏ ਤੇ ਇਹ ਵਿਧ ਮਨ ਮੈਂ ਪਾਵੋ। ਇਹ ਤਰੀਕਾ ਮੇਰੇ ਮਨ 'ਚ ਦੱਸ ਦਿਓ, ਮੇਰੇ ਮਨ 'ਚ ਪੱਕਾ ਕਰਾ ਦਿਓ ਕਿ ਆਹ ਤਰੀਕਾ ਹੈ, ਇਸ ਤਰੀਕੇ ਦੇ ਨਾਲ ਕਦੇ ਤੂੰ ਪਰਮਾਤਮਾ ਨੂੰ ਨਹੀਂ ਭੁੱਲੇਗਾ। ਗੁਰ ਪੂਰਾ ਭੇਟਿਓ ਵੱਡ ਭਾਗੇ, ਜਨ ਨਾਨਕ ਕਤਹਿ ਨ ਧਾਵੋ। ਜਦੋਂ ਗੁਰੂ ਪੂਰਾ ਮਿਲ ਜਾਂਦਾ ਨਾ, ਗੁਰ ਪੂਰਾ ਭੇਟਿਓ ਵੱਡ ਭਾਗੇ, ਸਾਡੇ ਵਾਸਤੇ ਗੁਰਬਾਣੀ ਪੂਰੀ ਹੈ ਜੀ। ਇਹ ਗੁਰਬਾਣੀ ਦਾ ਇੱਕ ਇੱਕ ਸ਼ਬਦ ਸਾਡੇ ਵਾਸਤੇ ਪੂਰਾ ਹੈ। ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਇਹ ਪੂਰੇ ਦੇ ਗੁਣ ਗਾਈਏ, ਇਹ ਪੂਰੇ ਦੇ ਨਾਲ ਜੁੜੀਏ, ਕੱਚਿਆਂ ਪਿੱਲਿਆਂ ਨੂੰ ਛੱਡ ਦਈਏ। ਇੱਥੇ ਗੁਰੂ ਸਾਹਿਬ ਕਹਿੰਦੇ ਐ ਗੁਰ ਪੂਰਾ ਭੇਟਿਓ ਵੱਡ ਭਾਗੇ, ਵੱਡੇ ਭਾਗਾਂ ਦੇ ਨਾਲ ਇਹ ਗੁਰੂ ਪੂਰਾ ਮਿਲਦਾ ਸਾਨੂੰ। ਜਨ ਨਾਨਕ ਕਤਹਿ ਨਾ ਧਾਵੋ। ਫਿਰ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲਿਖ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਐ ਜਨ ਨਾਨਕ ਕਤਹਿ ਨਾ ਧਾਵੋ। ਕਹਿੰਦੇ ਫਿਰ ਮੈਂ ਆਪਣੇ ਇਸ ਗੁਰੂ ਦੇ ਦਰ ਨੂੰ ਛੱਡ ਕੇ ਹੋਰਾਂ ਦੇ ਦਰਾਂ ਤੇ ਕਿਉਂ ਜਾਵਾਂ, ਹੋਰ ਕਤੇ ਨਾ ਜਾਵੋ ਧਾਵੋ। ਕਹਿੰਦੇ ਮੈਨੂੰ ਕਿਤੇ ਹੋਰ ਲੋੜ ਨਹੀਂ ਹੈ। ਜਦੋਂ ਗੁਰੂ ਸਾਡੇ ਹਿਰਦੇ 'ਚ ਪ੍ਰਗਟ ਹੋ ਗਿਆ, ਫਿਰ ਦੂਜਿਆਂ ਥਾਵਾਂ ਤੇ ਜਾਣ ਦੀ ਲੋੜ ਕੀ ਹੈ ਸਾਨੂੰ?
ਫਿਰ ਇੱਕ ਗੁਰੂ ਦੇ ਨਾਲ ਅਸੀਂ ਜੁੜ ਜਾਂਗੇ, ਗੁਰੂ ਨੇ ਸਾਨੂੰ ਬਹੁਤ ਕੁਝ ਦੇ ਦੇਣਾ। ਜਿਹੜੀਆਂ ਚੀਜ਼ਾਂ ਦੀ ਸਾਡੇ ਮਨ 'ਚ ਕਦੇ ਆਸ ਵੀ ਨਹੀਂ ਸੀ, ਉਹ ਵੀ ਆਸਾਂ ਸਾਡੀਆਂ ਪੂਰੀਆਂ ਹੋ ਜਾਣੀਆਂ ਨੇ। ਪਰ ਗੁਰੂ ਦੇ ਨਾਲ ਤੇ ਜੁੜੀਏ, ਜਿੱਦੇ ਗੁਰੂ ਦੇ ਨਾਲ ਜੁੜ ਕੇ ਸਾਰਾ ਕੁਝ ਸਾਡੇ ਕੋਲ ਆ ਜਾਣਾ। ਬਿਸਰ ਨਾਹੀ ਕਬਹੂ ਹੀਏ ਤੇ, ਇਹ ਬਿਧ ਮਨ ਮਹਿ ਪਾਵੋ। ਗੁਰ ਪੂਰਾ ਭੇਟਿਓ ਵੱਡ ਭਾਗੇ, ਜਨ ਨਾਨਕ ਕਤਹਿ ਨ ਧਾਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।